ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ। ਮੇਰੀ ਆਪ ਸਭ ਨੂੰ ਬੇਨਤੀ ਹੈ, ਆਪ ਪੰਜਾਬ ਦੇ ਸਾਰੇ ਸਿੰਗਰਸ ਨੂੰ, ਸਾਰੇ ਸੈਲੀਬ੍ਰਿਟੀਜ਼ ਨੂੰ, ਹਰ ਹਰ ਪਾਰਟੀ ਦੇ ਪੋਲੀਟੀਸ਼ੀਅਨਸ ਨੂੰ, ਜਿੰਨੇ ਵੀ ਇਨਫਲੂਐਂਸਰਸ ਹੈ ਤੇ ਆਪ ਸਭ ਨੂੰ, ਸਾਡੇ ਗੁਰੂ ਦੀ ਸ਼ਹਾਦਤ ਬਹੁਤ ਵੱਡੀ ਹੈ। ਪੂਰੇ ਮੁਲਕ ਨੂੰ ਪਤਾ ਲੱਗਣਾ ਚਾਹੀਦਾ, ਪੂਰੀ ਕਾਇਨਾਤ ਨੂੰ ਪਤਾ ਲੱਗਣਾ ਚਾਹੀਦਾ ਹੈ। ਅੱਜ ਜਿਸ ਮੁਲਕ ਦੇ ਉੱਤੇ, ਜਿਸ ਵਤਨ ਦੇ ਉੱਤੇ ਅਸੀਂ ਬਹੁਤ ਗਰਵ ਕਰਦੇ ਹਾਂ, ਉਸ ਮੁਲਕ ਦਾ ਜੋ ਨਕਸ਼ਾ, ਜੋ ਡੈਮੋਗ੍ਰਾਫੀ ਹੈ, ਉਹ ਸਾਡੇ ਪਿਤਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਕਰਕੇ ਹੈ। ਤਾਂ ਆਪ ਸਭ ਨੂੰ ਬੇਨਤੀ ਹੈ ਕਿ ਸਾਢੇ ਤਿੰਨ ਸੌ ਹੈਸ਼ਟੈਗ ਤਿੰਨ ਸੌ ਪੰਜਾਹ ਸਾਲ ਸ਼ਹਾਦਤ ਦੇ, ਹੈਸ਼ਟੈਗ ਸਾਢੇ ਤਿੰਨ ਸੌ ਸਾਲ ਸ਼ਹਾਦਤ ਦੇ, ਹਿੰਦੀ, ਅੰਗਰੇਜ਼ੀ, ਪੰਜਾਬੀ, ਜਿਹੜੀ ਭਾਸ਼ਾ 'ਚ ਤੁਸੀਂ ਕੰਫਰਟੇਬਲ ਹੋ, ਕਿਸੇ ਵੀ ਗੁਰੂ ਘਰ ਮੱਥਾ ਟੇਕਦੇ ਹੋ ਜਾਂ ਕੋਈ ਵੀ ਜਿਹੜਾ ਇਦਾਂ ਦੇ ਤੁਸੀਂ ਕੋਈ ਵੀ, ਅ, ਇੱਕ ਸੈਕਿੰਡ ਦੋਸਤ, ਕੋਈ ਵੀ ਜਿਹੜਾ ਹੈ ਤੁਸੀਂ ਜਿੱਥੇ ਵੀ ਮੱਥਾ ਟੇਕ ਰਹੇ ਹੋ ਜਾਂ ਜਿਸ ਤਰੀਕੇ ਨਾਲ ਤੁਸੀਂ ਸਜਦਾ ਕਰਨਾ ਚਾਹੋ, ਜਿਸ ਮਰਜ਼ੀ ਪਲੇਟਫਾਰਮ ਤੇ ਸਜਦਾ ਕਰਨਾ ਚਾਹੋ, Instagram ਹੋਵੇ, Facebook ਹੋਵੇ, Twitter ਹੋਵੇ, X ਹੋਵੇ, ਜਿਸ ਵੀ, ਪਰ ਆਪਾਂ ਆਪਣੇ ਗੁਰੂ ਦੀ ਜਿਹੜੀ ਹੈ ਸ਼ਹਾਦਤ ਦਾ ਪੈਗਾਮ ਪੂਰੇ ਦੇਸ਼ ਤੇ ਪੂਰੀ ਕਾਇਨਾਤ ਤੱਕ ਪਹੁੰਚਾਈਏ। ਤਾਂ ਆਪ ਸਭ ਨੂੰ ਬੇਨਤੀ ਹੈ, ਹੈਸ਼ਟੈਗ ਸਾਢੇ ਤਿੰਨ ਸੌ ਸਾਲ ਸ਼ਹਾਦਤ ਦੇ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।